ਤੇ ਉਧਰ ਹੀ ਚੰਡੀਗੜ੍ਹ ਦੇ ਵਿੱਚ ਅੱਜ ਤੋਂ ਰੋਜ਼ ਫੈਸਟੀਵਲ ਦੀ ਸ਼ੁਰੂਆਤ ਹੋ ਗਈ ਹੈ। ਚੰਡੀਗੜ੍ਹ ਦੇ ਜ਼ਾਕਿਰ ਹੁਸੈਨ ਰੋਜ਼ ਗਾਰਡਨ ਦੇ ਵਿੱਚ ਧੂਮ-ਧਾਮ ਦੇ ਨਾਲ ਇਸ ਸਾਲਾਨਾ ਰੋਜ਼ ਫੈਸਟੀਵਲ ਦੀ ਸ਼ੁਰੂਆਤ ਹੋਈ ਹੈ। ਤੇਈ ਫਰਵਰੀ ਤੱਕ ਇਹ ਰੋਜ਼ ਫੈਸਟੀਵਲ ਰੋਜ਼ ਗਾਰਡਨ ਦੇ ਵਿੱਚ ਚੱਲੇਗਾ ਤੇ ਇਸ ਦੌਰਾਨ ਸੱਭਿਆਚਾਰਕ ਅਤੇ ਮਨੋਰੰਜਨ ਦੇ ਨਾਲ ਸੰਬੰਧਿਤ ਪ੍ਰੋਗਰਾਮ ਵੀ ਕਰਵਾਏ ਜਾਣਗੇ। ਲਗਭਗ ਪਚਵੰਜਾ ਹਜ਼ਾਰ ਗੁਲਾਬ ਦੇ ਪੌਦੇ ਖਿੱਚ ਦਾ ਕੇਂਦਰ ਬਣਿਆ ਇਸ ਰੋਜ਼ ਫੈਸਟੀਵਲ ਦੇ। ਤਾਂ ਸਾਲਾਨਾ ਇਸ ਰੋਜ਼ ਫੈਸਟੀਵਲ ਨੂੰ ਲੈ ਕੇ ਭਾਰੀ ਉਤਸ਼ਾਹ ਲੋਕਾਂ ਦੇ ਵਿੱਚ ਵੀ ਦੇਖਣ ਨੂੰ ਮਿਲ ਰਿਹਾ ਹੈ। ਇੱਕ ਪੂਰਾ ਦਿਲਚਸਪ ਪ੍ਰੋਗਰਾਮ ਹੁੰਦਾ ਹੈ ਜਿਹੜਾ ਪਿਛਲੇ ਕਈ ਸਾਲਾਂ ਤੋਂ ਚੰਡੀਗੜ੍ਹ ਦੇ ਰੋਜ਼ ਗਾਰਡਨ ਦੇ ਵਿੱਚ ਚੱਲਦਾ ਆ ਰਿਹਾ ਹੈ ਤੇ ਇਸ ਵਾਰ ਦੀ ਇਸ ਵਾਰ ਵੀ ਹਰ ਸਾਲ ਦੀ ਤਰ੍ਹਾਂ ਵੱਡੇ ਪ੍ਰਬੰਧ ਇਸ ਰੋਜ਼ ਗਾਰਡਨ ਦੇ ਵਿੱਚ ਰੋਜ਼ ਫੈਸਟੀਵਲ ਨੂੰ ਲੈ ਕੇ ਕੀਤੇ ਗਏ ਹੈ। ਬੜੇ ਧੂਮ-ਧਾਮ ਦੇ ਨਾਲ ਇਸ ਰੋਜ਼ ਫੈਸਟੀਵਲ ਦੀ ਸ਼ੁਰੂਆਤ ਇਸ ਸਾਲ ਹੋ ਗਈ ਹੈ ਤੇ ਤੇਈ ਫਰਵਰੀ ਤੱਕ ਇਹ ਅ, ਸਾਲਾਨਾ ਰੋਜ਼ ਫੈਸਟੀਵਲ ਜਿਹੜਾ ਚੰਡੀਗੜ੍ਹ ਦੇ ਰੋਜ਼ ਗਾਰਡਨ ਦੇ ਵਿੱਚ ਚੱਲੇਗਾ ਤੇ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰ ਹੈ ਕਿ ਇਹ ਸਮਾਗਮ ਜ਼ੀਰੋ ਬਜਟ ਤਿਉਹਾਰ ਦੇ ਵਜੋਂ ਆਯੋਜਿਤ ਕੀਤਾ ਗਿਆ, ਜਿਸ ਦੇ ਨਾਲ ਸੈਲਾਨੀਆਂ ਨੂੰ ਫੁੱਲਾਂ ਦੀਆਂ ਕਿਸਮਾਂ ਤੇ ਸੱਭਿਆਚਾਰਕ ਪ੍ਰੋਗਰਾਮਾਂ ਦਾ ਆਨੰਦ ਲੈਣ ਦੇ ਲਈ ਜਿਹੜਾ ਉਹ ਇੱਥੇ ਬੁਲਾਇਆ ਜਾ ਰਿਹਾ ਹੈ।